ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਗੁਲਜ਼ਾਰਪੁਰਾ ਠਰਵਾ ਹੈ।
ਠੀਕ ਹੈ ਜੀ। ਤੇ bodyservice ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਸੀ ਜੀ?
ਉਸ ਤੋਂ ਪਹਿਲਾਂ ਜੀ ਮੇਰੇ ਮੈਂ ਦੋ ਕੁ ਮਿੰਟ ਵੀ ਬੈਠਦਾ ਸੀ ਨਾ, ਮੇਰੇ ਗੋਡੇ ਨੇ ਜਿਹੜੇ ਉਹ ਦਰਦ ਨਾਲ ਭਰ ਜਾਂਦੇ ਸੀ। ਖੱਬੇ ਪਾਸੇ ਦਾ ਜਿਹੜਾ ਚੂਕਣਾ ਹੈ ਉਹ ਇਹਦੇ ਵਿੱਚ ਵੀ ਦਰਦ ਹੋਣੀ ਸ਼ੁਰੂ ਹੋ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਇਸ ਤੋਂ ਪਹਿਲਾਂ ਜਿਹੜਾ bodyservice ਜੂਸ ਹੈ ਆਪਣੀ ਮਾਤਾ ਜੀ ਨੂੰ ਦਿੱਤਾ, ਉਹਨਾਂ ਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਮਿਲਿਆ।
ਅੱਛਾ ਜੀ।
ਉਹਦੇ ਤੋਂ ਹੀ ਫਿਰ ਮੈਂ ਲਿਆ। ਜਦੋਂ ਮੈਂ ਲਿਆ, ਲੈਣ ਤੋਂ ਬਾਅਦ ਮੈਂ ਇੱਕੋ ਹੀ ਪੈਕ ਲਿਆ ਇਹਨਾਂ ਦਾ, ਪੰਜਾਹ ਦਿਨਾਂ ਦੀ ਸਰਵਿਸ ਲਈ ਹੈ।
ਅੱਛਾ ਜੀ।
ਉਸ ਤੋਂ ਬਾਅਦ ਮੇਰਾ ਜਿਹੜਾ ਗੋਡਾ ਹੈ ਉਹ ਵੀ ਬਿਲਕੁਲ ਨੋਰਮਲ ਹੋ ਗਿਆ ਜੀ। ਜਿਹੜੀ ਸੱਜੇ ਚੂਕ ਖੱਬੇ ਚੂਕਣੇ ਦੀ ਜਿਹੜੀ ਪੀੜ ਹੈ ਉਹ ਵੀ ਠੀਕ ਹੋ ਗਈ ਬਿਲਕੁਲ।
ਉਹ ਹੁਣ ਚੌਂਕੜੀ ਚੁਕੜੀ ਮਾਰ ਕੇ ਬੈਠ ਜਾਂਦੇ ਜੀ?
ਹੁਣ ਤਾਂ ਮੈਂ ਆਰਾਮ ਨਾਲ ਜੀ ਚੌਂਕੜੀ ਮਾਰ।
ਪਹਿਲਾਂ ਕਿੰਨਾ ਕੁ ਟਾਈਮ ਬੈਠਦੇ ਸੀ?
ਪਹਿਲਾਂ ਜੀ ਮੈਂ ਦੋ ਚਾਰ ਮਿੰਟ ਬੈਠਦਾ ਸੀ, ਗੋਡਾ ਦੋਵੇਂ ਗੋਡੇ ਮੇਰੇ ਪੀੜ ਨਾਲ ਭਰ ਜਾਂਦੇ ਸੀ।
ਇੱਕ ਥਕਾਵਟ ਕਹਿੰਦੇ ਸੀ ਭਾਜੀ ਹੋ ਜਾਂਦੀ ਸੀ ਤੁਹਾਨੂੰ।
ਹੁਣ ਮੈਨੂੰ ਕੋਈ ਥਕਾਵਟ ਨਹੀਂ ਹੁੰਦੀ, ਮੈਂ ਜਿੰਨਾ ਮਰਜ਼ੀ ਕੰਮ ਕਰਾਂ, ਪੂਰੀ ਐਨਰਜੀ ਰਹਿੰਦੀ ਹੈ।
ਪੂਰੀ ਐਨਰਜੀ ਰਹਿੰਦੀ ਹੈ ਜੀ। ਲੱਖਾਂ ਹੀ ਲੋਕ ਭਾਜੀ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹ ਕਹਿਣਾ ਜੀ, ਦੂਜੀਆਂ ਦਵਾਈਆਂ ਨਾਲੋਂ ਤਾਂ ਇਹਦਾ ਜੂਸ ਬਹੁਤ ਵਧੀਆ ਜੀ, ਜਿਹਦਾ ਕੋਈ ਸਾਈਡ ਇਫੈਕਟ ਵੀ ਹੈਗਾ, ਨਾਲੇ ਸਰੀਰ ਹੈ ਜਿਹੜਾ ਐਨਰਜੀ ਭਰੀ ਜਾਂਦੀ ਸਰੀਰ।
ਕੀ ਕੰਮ ਕਰਦੇ ਹੋ ਭਾਜੀ ਤੁਸੀਂ?
ਮੈਂ ਸਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇਜਪੁਰ ਵਿੱਚ ਐਜ ਏ ਡੀਪੀ ਮਾਸਟਰ ਜਿਹੜਾ ਕੰਮ ਕਰ ਰਿਹਾ, ਜ਼ਿਲ੍ਹਾ ਪਟਿਆਲਾ ਜੀ।
ਮਤਲਬ ਪਟਿਆਲੇ 'ਚ ਪੈਂਦਾ ਤੇਜਪੁਰ ਹਨਾ?
ਹਾਂਜੀ,
ਓਕੇ ਓਕੇ। ਭਾਜੀ ਜਿਵੇਂ ਮਾਤਾ ਨੂੰ ਡਾਕਟਰਾਂ ਨੇ ਆਪਰੇਟ ਵਾਸਤੇ ਕੀ ਕਹਿਤਾ ਸੀ ਮਾਤਾ ਜੀ ਨੂੰ ਜੀ?
ਦੇਖੋ ਜੀ, ਕੈਥਲ ਦੇ ਵਿੱਚ ਸਿਗਨੀਆ ਹਸਪੀਟਲ ਹੈ। ਅਸੀਂ ਮਾਤਾ ਦਾ ਜਦੋਂ ਉੱਥੇ ਆਪਣੇ ਸਿਟੀ ਸਕੈਨ ਵਗੈਰਾ ਕਰਾਇਆ, ਡਾਕਟਰ ਕਹਿੰਦੇ ਵੀ ਦੇਖੋ ਇਸ ਉਮਰ 'ਚ ਇਹਨਾਂ ਦਾ ਆਪਰੇਟ ਨਹੀਂ ਹੋ ਸਕਦਾ, ਇਹਦੇ ਸੇਵਾ ਹੀ ਹੈ ਜਿੰਨੀ ਮਰਜ਼ੀ ਕਰ ਲਓ ਤੁਸੀਂ।
ਠੀਕ ਹੈ। ਠੀਕ ਹੈ ਜੀ। ਓਕੇ ਜੀ।
ਤੇ ਮੈਨੂੰ ਪਤਾ ਸੀ ਮੇਰੇ ਮਿੱਤਰ ਨੇ ਹਰਨੇਕ ਸਿੰਘ ਜੀ, ਮੈਂ ਉਹਨਾਂ ਨਾਲ ਗੱਲ ਕੀਤੀ। ਉਸ ਤੋਂ ਬਾਅਦ ਭਾਜੀ ਹਰਨੇਕ ਸਿੰਘ ਨੇ ਦੱਸਿਆ ਵੀ ਤੁਸੀਂ ਜੂਸ ਪਿਆਓ, ਸਰਵਿਸ ਕਰਾਓ ਮਾਤਾ ਨੂੰ, ਬੋਡੀ ਸਰਵਿਸ ਹੈ ਜਿਹੜੀ।
ਸਰਵਿਸ ਕਰਾਓ ਸਰੀਰ ਦੀ। ਅੱਛਾ ਜੀ।
ਜਦੋਂ ਅਸੀਂ ਉਹ ਲੈ ਕੇ ਦਿੱਤਾ ਹੈ, ਦੋ ਅਸੀਂ ਜਿਹੜੇ ਉਹਨਾਂ ਦੇ ਸੌ ਦਿਨ ਦਾ ਕੋਰਸ ਹੋ ਗਿਆ।
ਸੌ ਦਿਨ ਦਾ ਕੋਰਸ ਹੋ ਗਿਆ ਮਾਤਾ ਜੀ, ਓਕੇ ਨੇ ਜਮੀ ਹੁਣ ਜੀ?
ਮਾਤਾ ਜੀ ਚੰਗੀ ਭਲੀ ਜੀ ਭੱਜੇ ਫਿਰਦੇ ਨੇ ਜੀ।
ਪਹਿਲਾਂ ਬੈਠੇ ਰਹਿੰਦੇ ਸੀ,
ਅੱਗੇ ਸਾਰਾ ਦਿਨ ਹੀ ਮੰਜੇ ਤੇ ਨਹੀਂ ਉੱਠਦੇ ਹੁੰਦੇ ਸੀਗੇ, ਹੁਣ ਤਾਂ ਮਾਤਾ ਸਾਡੀ ਸਾਡੇ ਤੋਂ ਹੀ ਪਹਿਲਾਂ ਉੱਠ ਕੇ ਖੜੀ ਹੋਈ ਹੁੰਦੀ ਹੈ ਜੀ।
ਅੱਛਾ ਹੁਣ ਬੈਠਦੇ ਨਹੀਂ। ਓਕੇ ਓਕੇ ਜੀ, ਠੀਕ ਹੈ ਭਾਜੀ। ਉਹ ਮੰਨ ਲਓ ਤੋਂ ਵਿਸ਼ਵਾਸ ਬਣ ਗਿਆ ਤੁਹਾਡਾ।
ਬਿਲਕੁਲ ਜੀ ਬਿਲਕੁਲ। ਮੈਂ ਅੱਗੇ ਵੀ ਕਈਆਂ ਨੂੰ
ਠੀਕ ਹੈ ਜੀ। ਮੰਨ ਲਓ ਤੁਸੀਂ ਸਲਾਹ ਦਿੱਤੀ ਆ ਵੀ ਕਰਵਾਓ ਲਾਜ਼ਮੀ, ਸਰੀਰ ਤੋਂ ਉੱਤੇ ਕੁਝ ਨਹੀਂ ਹੈ ਨਾ ਜੀ।
ਬਿਲਕੁਲ ਜੀ ਬਿਲਕੁਲ ਕਰਵਾਓ ਜੀ ਬਿਲਕੁਲ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਕਿਸੇ ਦੀ ਕੋਈ ਪ੍ਰੋਬਲਮ ਨਹੀਂ।
ਓਕੇ ਓਕੇ, thank you ਭਾਜੀ।